ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਫੇਰ ਤੁਸੀਂ ਆਏ ਕੋਈ ਇਨਫੋਰਮੇਸ਼ਨ ਚੰਗੀ, ਕੋਈ ਨੌਲੇਜ ਚੰਗੀ ਲੈਣ ਦੇ ਲਈ। ਤੁਹਾਨੂੰ ਉਮੀਦ ਰਹਿੰਦੀ ਆ ਤੇ ਮਿਹਰਬਾਨੀ ਤੁਹਾਡੀ ਕਿ ਕੁਝ ਚੰਗਾ ਮਿਲੂਗਾ ਸਿੱਖਣ ਨੂੰ, ਕੁਝ ਮਿਲੂਗਾ। ਤੇ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹੂਗੀ ਜੋ ਵੀ ਜਾਣਕਾਰੀ ਤੁਹਾਨੂੰ ਦਵਾਂ, ਸਹੀ ਦਵਾਂ, ਓਨੈਸਟ ਦਵਾਂ, ਤੁਹਾਨੂੰ ਉਹਦੇ ਨਾਲ ਕੋਈ ਬੈਨੀਫਿਟ ਹੋਵੇ। ਤੇ ਅੱਜ ਦੀ ਆਪਣੀ ਜਿਹੜੀ ਵੀਡੀਓ ਹੈਗੀ ਆ, ਉਹਦਾ ਤੁਹਾਨੂੰ ਥੋੜਾ ਥੰਬਨੇਲ ਤੋਂ ਆਈਡੀਆ ਹੋ ਗਿਆ ਹੋਊਗਾ। ਵੈਸੇ ਮੈਂ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਦਾ, ਜਦੋਂ ਮੈਂ ਇਹ ਪੋਰਟਫੋਲੀਓ ਬਣਾਇਆ ਸੀ, ਮੈਨੂੰ ਥੋੜਾ ਜਿਹਾ ਉਦੋਂ ਡਾਊਟ ਸੀ ਕਿ ਇਹ ਚੀਜ਼ ਹੋਊਗੀ ਕਿ ਸ਼ਾਇਦ ਤੁਹਾਡੇ ਵਿੱਚੋਂ ਕੁਝ ਦੋਸਤ ਹੋਣਗੇ ਜਿਹੜੇ ਥੋੜਾ ਕਹਿਣਗੇ ਕਿ ਕਿਵੇਂ, ਮਤਲਬ ਕਿ ਇੰਨਾ ਵੱਡਾ ਪੋਰਟਫੋਲੀਓ ਕਿਵੇਂ ਹੋ ਸਕਦਾ ਹਨਾ, ਕਿ ਆਪਣਾ 5, 10, 15, 20 ਤੱਕ ਕੰਪਨੀਆਂ ਹੋਣੀਆਂ ਚਾਹੀਦੀਆਂ ਪੋਰਟਫੋਲੀਓ ਦੀ। ਮੈਨੂੰ ਇਹ ਚੀਜ਼ ਪਤਾ ਸੀਗੀ ਥੋੜੀ, ਤੇ ਵਧੀਆ ਹੋਇਆ ਇੱਕ ਕੋਈ ਦੋਸਤ ਨੇ ਬੈਸਟ ਆਫ ਬੈਸਟ ਤੇ ਉਹਨਾਂ ਨੇ ਵੀ ਇਹੀ ਕਮੈਂਟ ਕਰਕੇ ਇਹੀ ਚੀਜ਼ ਪੁੱਛੀ ਆ। ਤੇ ਮੇਰਾ ਕੰਮ ਇਹ ਹੈਗਾ, ਤੁਸੀਂ ਮੈਨੂੰ ਕਦੇ ਵੀ ਕੋਈ ਵੀ ਚੀਜ਼ ਪੁੱਛੋਗੇ ਸਟਾਕ ਮਾਰਕੀਟ ਬਾਰੇ, ਸ਼ੇਅਰਸ ਬਾਰੇ, ਕਦੇ ਭੱਜੂਗਾ ਨਹੀਂ ਤੇ ਹਮੇਸ਼ਾ ਹੀ ਉਹਦਾ ਆਨਸਰ ਕਰਨ ਦੀ ਟਰਾਈ ਕਰੂੰਗਾ ਤਾਂ ਕਿ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਨਾਲ ਸਮਝ ਆ ਜਾਵੇ। ਤੇ ਇਹ ਉਹਨਾਂ ਨੇ ਕਮੈਂਟ ਕਰਕੇ ਤੇ ਉਹ ਲਿਖਦੇ ਆ ਕਿ ਬਾਈ ਜੀ, 120 ਕੰਪਨੀਆਂ 'ਚ ਇਨਵੈਸਟ ਕਰਨ ਨਾਲੋਂ ਚੰਗਾ ਬੰਦਾ ਇੰਡੈਕਸ ਫੰਡ 'ਚ ਇਨਵੈਸਟ ਕਰੇ। ਇਸ ਤਰ੍ਹਾਂ ਦਾ ਪੋਰਟਫੋਲੀਓ ਬਣਾਉਣ ਦੀ ਥਿਉਰੀ ਮੈਂ ਕਦੇ ਕਿਤੇ ਨਹੀਂ ਸੁਣੀ, ਨਾ ਇੰਨੇ ਸ਼ੇਅਰ ਟਰੈਕ ਕੀਤੇ ਜਾ ਸਕਦੇ ਆ। ਇਸ ਲਈ ਪੋਰਟਫੋਲੀਓ ਵਿੱਚ 15 ਤੋਂ 20 ਤੋਂ ਵੱਧ ਸ਼ੇਅਰ ਨਹੀਂ ਹੋਣੇ ਚਾਹੀਦੇ। ਠੀਕ ਹੈ ਜੀ, ਓਕੇ, ਬਹੁਤ ਹੀ ਵਧੀਆ। ਡਿਸਕਸ਼ਨ ਦੇ ਨਾਲ ਹੀ ਲੋਕ ਗਰੋ ਕਰਦੇ ਆ, ਹਨਾ ਜੀ, ਤੇ ਡਿਸਕਸ਼ਨ ਦੇ ਨਾਲ ਹੀ ਕੰਮ ਚੱਲਦਾ, ਉਹਦੇ ਨਾਲ ਹੀ ਆਪਾਂ ਨੂੰ ਸੋਲੂਸ਼ਨਸ ਮਿਲਦੇ ਆ। ਗੁਰਬਾਣੀ 'ਚ ਵੀ ਲਿਖਿਆ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ। ਤਾਂ ਦੁਵਿਧਾ ਦੂਰ ਕਰਦੇ ਆ, ਦੁਵਿਧਾ ਦੂਰ ਕਰਨੀ ਬਿਲਕੁਲ ਚਾਹੀਦੀ ਹੈ ਕਿ ਇੱਕ ਬੰਦਾ ਤੁਹਾਨੂੰ ਆ ਕੇ 100 ਸ਼ੇਅਰ ਦੱਸ ਦਿੰਦਾ, 100 ਵੀ ਨਹੀਂ, ਮੈਂ ਤਾਂ ਤੁਹਾਨੂੰ 180 ਸ਼ੇਅਰ ਦੱਸਤੇ, ਤਾਂ ਪਾਗਲਪਨ, ਬਿਲਕੁਲ ਪਾਗਲਪਨ। ਠੀਕ ਹੈ ਜੀ। ਤੇ ਹੁਣ ਬਟ ਮੈਂ ਤੁਹਾਨੂੰ ਉਹਦਾ ਆਨਸਰ ਦਿੰਨਾ। ਸਭ ਤੋਂ ਪਹਿਲੀ ਚੀਜ਼ ਹੈਗੀ ਆ ਇਹਨਾਂ ਦਾ ਬੈਸਟ ਆਫ the best ਵਾਲੇ ਜਿਹੜੇ ਹੈਗੇ ਨੇ ਆਪਣੇ, ਇਹਨਾਂ ਨੇ ਜੋ ਕਮੈਂਟ ਕੀਤਾ, ਇਹ ਤੁਹਾਡੇ ਸਾਰਿਆਂ ਦੇ ਵੀ ਦਿਮਾਗ ਵਿੱਚ ਇਹ ਚੀਜ਼ ਰਹੀ ਹੋਊਗੀ ਬਿਲਕੁਲ। ਸਿਰਫ ਕਮੈਂਟ ਉਹਨਾਂ ਨੇ ਕੀਤਾ ਮੈਨੂੰ ਪਤਾ, ਬਟ ਹਾਂ ਕੋਈ ਬੰਦਾ ਤੁਹਾਨੂੰ ਇਹ ਕਹਿ ਰਿਹਾ ਕਿ 100 ਤੋਂ ਜ਼ਿਆਦਾ ਕੰਪਨੀਆਂ ਰੱਖ ਲਓ ਪੋਰਟਫੋਲੀਓ ਦੇ ਵਿੱਚ, ਤਾਂ ਉਹ ਬਿਲਕੁਲ ਕ੍ਰੇਜ਼ੀ ਹੀ ਲੱਗੂਗਾ, ਉਹਦੇ 'ਚ ਕੋਈ ਸ਼ੱਕ ਨਹੀਂ ਹੈਗੀ। ਬਟ ਹੁਣ ਅੱਜ ਉਸ ਚੀਜ਼ ਨੂੰ ਆਪਾਂ ਥੋੜਾ ਹੋਰ ਚੰਗੀ ਤਰ੍ਹਾਂ ਸਮਝ। ਸਭ ਤੋਂ ਪਹਿਲੀ ਚੀਜ਼ ਆਪਾਂ ਗੱਲ ਕਰਦੇ ਹਾਂ ਕਿ ਹੁਣ ਇੰਨੇ ਸ਼ੇਅਰਸ ਨੂੰ ਟਰੈਕ ਕਿਵੇਂ ਕਰਨਾ ਹੈ, ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ 6 ਮਹੀਨੇ ਤੋਂ ਬਾਅਦ ਮੇਰਾ ਫਲਾਣਾ ਸ਼ੇਅਰ ਬਹੁਤ ਜ਼ਿਆਦਾ ਵੱਧ ਗਿਆ। ਇੱਕ ਵੈਬਸਾਈਟ ਆ money.rediff, ਠੀਕ ਹੈ ਜੀ, money.rediff ਨਾਂ ਦੀ ਇੱਕ ਵੈਬਸਾਈਟ ਆ ਤੇ ਤੁਹਾਨੂੰ ਉਹਦਾ ਇੱਥੇ ਮੈਂ ਸਕਰੀਨ ਦੇ ਉੱਪਰ ਵੀ ਸ਼ਾਇਦ ਤੁਹਾਡੇ ਦਿਖ ਜੂਗੀ ਇੱਥੇ, ਜਿਹੜਾ ਮੈਂ ਮਤਲਬ ਆਪਣਾ ਪੋਰਟਫੋਲੀਓ ਬਣਾਇਆ ਬਟ ਤਾਂ ਕਿ ਕਿਸੇ ਦੀ ਹੈਲਪ ਹੋ ਜਾਏ, ਉਹਦੇ ਵਿੱਚ ਵੀ ਮੈਂ ਜਿੰਨੇ ਵੀ ਸ਼ੇਅਰ ਰੱਖੇ ਆ ਨਾ, ਇੱਕ ਇੱਕ ਕੁਆਂਟੀਟੀ ਇੱਕ ਇੱਕ ਪਾਤੀ ਤੇ ਉਹ ਸਾਰੇ ਵੀ ਮੈਂ money.rediff ਦੇ ਵਿੱਚ ਹੀ ਰੱਖੇ ਆ। ਕੁਝ ਰੱਖੇ, ਕੁਝ ਮੈਨੂੰ ਹਾਲੇ ਟਾਈਮ ਨਹੀਂ ਲੱਗਿਆ ਕਿਉਂਕਿ 180 ਸ਼ੇਅਰ ਨੇ ਸਾਰੇ ਮੇਰੇ ਤੋਂ ਹਾਲੇ ਨਹੀਂ ਉਹਦੇ ਚ ਅਪਡੇਟ ਹੋਏ, ਤੇ ਉਹ ਮੈਂ ਕਰ ਦੂੰਗਾ ਥੋੜੇ ਦਿਨਾਂ 'ਚ। ਪੂਰੇ ਇੱਕ ਇੱਕ ਮਹੀਨੇ ਤੋਂ ਬਾਅਦ ਆਪਾਂ ਉਹਨਾਂ ਨੂੰ ਟਰੈਕ ਕਰਦੇ ਰਵਾਂਗੇ। ਤਾਂ ਦੇਖੋ ਉੱਥੋਂ ਮੈਂ ਬਹੁਤ ਈਜ਼ੀਲੀ ਉਹਨਾਂ ਨੂੰ ਟਰੈਕ ਕਰ ਰਿਹਾ। ਤਾਂ money.rediff ਦੇ ਉੱਪਰ ਜਾ ਕੇ ਤੁਸੀਂ ਆਪਣਾ ਇੱਕ ਮਤਲਬ ਜੋ ਵੀ ਆਈਡੀ ਵਗੈਰਾ ਬਣਾ ਸਕਦੇ ਹੋ ਤੇ ਉਹਦੇ ਉੱਪਰ ਜਾ ਕੇ ਤੁਸੀਂ ਆਪਣੇ ਉਹ ਸਾਰੇ ਦੇ ਸਾਰੇ ਸ਼ੇਅਰ ਤੁਸੀਂ ਕਿਸ ਦਿਨ ਬਾਏ ਕੀਤੇ ਆ, ਕਿਹੜੀ ਡੇਟ ਆ, ਕਿਹੜੀ ਉੱਥੇ ਡੇਟ ਵੀ ਤੁਹਾਨੂੰ ਆ ਜਾਊਗੀ ਨਾਲ ਦੀ ਨਾਲ ਹੀ, ਕਿਹੜੀ ਡੇਟ ਨੂੰ ਤੁਸੀਂ ਬਾਏ ਕੀਤਾ, ਕਿੰਨੀ ਤੁਸੀਂ ਕੁਆਂਟੀਟੀ ਬਾਏ ਕੀਤੀ ਹੈਗੀ ਆ, ਕਿਹੜਾ ਸ਼ੇਅਰ ਤੁਸੀਂ ਬਾਏ ਕੀਤਾ। ਤੁਸੀਂ ਉੱਥੇ ਉਹਦੀ ਲਿਸਟ ਬਣਾ ਸਕਦੇ ਹੋ। ਇੱਕ ਲਿਸਟ ਨਹੀਂ, ਉਹਦੇ ਵਿੱਚ <coughs> ਤੁਸੀਂ ਬਹੁਤ ਸਾਰੇ ਪੋਰਟਫੋਲੀਓ ਬਣਾ ਸਕਦੇ ਹੋ। ਉਹਦੇ ਵਿੱਚ ਇੱਕ ਵਿਸ਼ ਲਿਸਟ ਵੀ ਹੈਗੀ ਆ, ਉਹ ਵਾਲੇ ਸ਼ੇਅਰ ਜਿਹੜੇ ਤੁਹਾਡੇ ਕੋਲ ਹੈ ਨਹੀਂਗੇ ਬਟ ਤੁਸੀਂ ਉਹਨੂੰ ਟਰੈਕ ਕਰਨਾ ਚਾਹੁੰਦੇ ਹੋ, ਉਹ ਤੁਸੀਂ ਉਹਦੀ ਵਿਸ਼ ਲਿਸਟ ਦੇ ਵਿੱਚ ਪਾ ਸਕਦੇ ਹੋ। ਉਸ ਵੈਬਸਾਈਟ ਦੇ ਉੱਪਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਥੱਲੇ, ਤੁਹਾਨੂੰ ਅੱਡ ਅੱਡ ਸ਼ੇਅਰ ਪ੍ਰਾਈਸ, ਸ਼ੇਅਰ ਰੇਂਜ ਦੇ ਸ਼ੇਅਰਸ ਦੀ ਪਤਾ ਲੱਗ ਜੂਗਾ ਕਿ ਆਪਣਾ 1 ਰੁਪਏ ਤੋਂ 10 ਰੁਪਏ ਤੱਕ ਦੇ ਸ਼ੇਅਰ ਕਿਹੜੇ ਕਿਹੜੇ ਨੇ, 10 ਰੁਪਏ ਤੋਂ 20 ਰੁਪਏ ਵਾਲੇ ਕਿਹੜੇ ਆ, 20 ਤੋਂ 40, ਮਤਲਬ ਇਸ ਇਸ ਤਰ੍ਹਾਂ ਜੇ ਤੁਸੀਂ ਪ੍ਰਾਈਸ ਵਾਈਜ਼ ਵੀ ਕੰਪਨੀਆਂ ਨੂੰ ਚੈੱਕ ਕਰਨਾ ਤਾਂ ਤੁਹਾਨੂੰ ਉਹ ਵੀ ਉੱਥੇ ਪਤਾ ਲੱਗ ਜੂਗਾ। ਇਸ ਇਸ ਤਰ੍ਹਾਂ ਦੀਆਂ ਸਾਰੀਆਂ ਜਾਣਕਾਰੀਆਂ ਤੁਹਾਨੂੰ ਉੱਥੇ ਮਿਲ ਜਾਣਗੀਆਂ। ਤਾਂ ਇਹ ਮੇਰਾ ਜਵਾਬ ਸੀਗਾ ਜਿਹੜਾ ਤੁਸੀਂ ਬਹੁਤ ਹੀ ਜੈਨੂਇਨ ਕੁਐਸਚਨ ਪੁੱਛਿਆ ਕਿ ਹਾਂ ਹਾਂ ਬਿਲਕੁਲ ਆ ਕਿ 100 ਕੰਪਨੀਆਂ ਨੂੰ ਆਪਾਂ ਟਰੈਕ ਕਿਵੇਂ ਕਰ ਸਕਦੇ। ਤਾਂ ਜਦੋਂ ਹੀ ਤੁਸੀਂ ਡੇਲੀ ਉਹਨੂੰ ਲੌਗਇਨ ਕਰੋਗੇ ਤਾਂ ਉਹ ਪੂਰੀ ਦੀ ਪੂਰੀ ਲਿਸਟ ਤੁਹਾਡੇ ਸਾਹਮਣੇ ਖੁੱਲ ਜੂਗੀ। ਤੁਹਾਡਾ ਬਾਇੰਗ ਪ੍ਰਾਈਸ ਇੱਧਰ ਹਮੇਸ਼ਾ ਫਿਕਸ ਰਹੂਗਾ, ਜਿਹੜਾ ਵੀ ਉਹਦਾ ਰੇਟ ਚੱਲ ਰਿਹਾ ਵਾ ਉਸ ਦਿਨ ਦਾ, ਮਤਲਬ ਜਿੰਨੀ ਤੁਹਾਡੇ ਨਾਲੋਂ ਐਪਰੀਸੀਏਸ਼ਨ ਹੋਈ ਆ ਜਾਂ ਸ਼ੇਅਰ ਘਟਿਆ, ਉਹ ਤੁਹਾਨੂੰ ਕਲੀਅਰ ਸਾਹਮਣੇ ਤੁਹਾਡੇ ਦਿਖਦਾ ਰਹੂਗਾ। ਤਾਂ ਟਰੈਕ ਕਰਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਹੈਗੀ ਆ ਜੀ ਪਹਿਲੀ ਚੀਜ਼। ਹੁਣ ਹੈਗੀ ਹੌਲੀ ਹੌਲੀ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਡੈਸੀਫਰ ਕਰਨ ਦੀ ਟਰਾਈ ਕਰ। ਦੂਸਰੀ ਚੀਜ਼ ਹੈਗੀ ਆ ਕਿ ਹੁਣ ਦੇਖੋ, ਮੈਂ ਤੁਹਾਨੂੰ ਹੁਣ ਉਹਨਾਂ ਨੇ ਕਿਹਾ ਕਿ ਇਹ ਚੀਜ਼ ਕਦੇ ਨਹੀਂ ਸੁਣੀ ਆਪਾਂ, ਨਹੀਂ ਪਹਿਲਾਂ ਇੰਡੈਕਸ ਦੀ ਗੱਲ ਕਰਦੇ। ਉਹਨਾਂ ਨੇ ਕਿਹਾ ਕਿ ਇਹਦੇ ਨਾਲੋਂ ਬੈਟਰ ਆ ਕਿ ਆਪਾਂ ਕੋਈ ਇੰਡੈਕਸ ਲੈ ਲੈਣੇ। ਹੁਣ ਦੇਖੋ, ਤੁਸੀਂ ਮੈਟਲ ਇੰਡੈਕਸ ਲਓਗੇ, ਬੈਂਕਿੰਗ ਇੰਡੈਕਸ ਲਓਗੇ। ਉਹਨਾਂ ਨੇ ਮੈਨੂੰ ਇਹ ਕਿਹਾ ਕਿ ਇੰਨੀਆਂ ਕੰਪਨੀਆਂ ਲੈਣ ਨਾਲੋਂ ਮੈਂ ਇੰਡੈਕਸ ਲੈ ਲਾਂ, cement index, banking index, Nifty index. ਸਮਝ ਗਏ ਨਾ ਇੰਡੈਕਸ ਕੀ ਹੁੰਦਾ? ਇੱਕ ਗੱਲ ਸਮਝੋ, ਅੱਡ ਅੱਡ ਟੀਮਾਂ ਨੇ, ਠੀਕ ਹੋ ਗਿਆ। ਤੁਸੀਂ ਕ੍ਰਿਕਟ ਦੀਆਂ ਲਾ ਲਓ, ਤੁਸੀਂ ਫੁੱਟਬਾਲ ਦੀਆਂ ਲਾ ਲਓ, ਮੰਨ ਲਓ ਕਿ 10 ਟੀਮਾਂ ਨੇ <coughs> ਬਹੁਤ ਹੀ ਜ਼ਿਆਦਾ ਵਧੀਆ। ਹੁਣ ਇੰਡੈਕਸ ਦੇ ਵਿੱਚ ਕੀ ਹੋਊਗਾ ਕਿ ਇੰਡੀਆ ਦੀ ਟੀਮ ਤਾਂ ਇੰਡੀਆ ਇੰਡੈਕਸ, ਤੁਹਾਨੂੰ ਇੰਡੀਆ ਦੇ ਸਾਰੇ ਪਲੇਅਰ ਬਾਏ ਕਰਨੇ ਪੈਣਗੇ ਜੇ ਤੁਸੀਂ ਇੰਡੀਆ ਇੰਡੈਕਸ ਨੂੰ ਬਾਏ ਕਰ। Australia index, South Africa index, England index. ਜੇ ਤੁਸੀਂ ਇੰਗਲੈਂਡ ਇੰਡੈਕਸ ਨੂੰ ਬਾਏ ਕਰ ਰਹੇ ਹੋ, ਤੁਹਾਨੂੰ ਉਹਨਾਂ ਦੇ ਸਾਰੇ ਪਲੇਅਰ ਬਾਏ ਕਰਨੇ। ਉਹਦੇ 'ਚ ਹਰ ਪਲੇਅਰ ਹੀ ਸਚਿਨ ਤੇਂਦੁਲਕਰ ਨਹੀਂ ਹੁੰਦਾ, ਹਰ ਪਲੇਅਰ ਵਿਰਾਟ ਕੋਹਲੀ ਨਹੀਂ ਹੁੰਦਾ, ਕੁਝ ਪਲੇਅਰ ਮਾੜੇ ਵੀ ਹੁੰਦੇ। ਤਾਂ ਜਦੋਂ ਇੰਡੈਕਸ ਪਿਕ ਕਰੋਗੇ ਤਾਂ ਉਹਦੇ ਨਾਲ ਤੁਹਾਨੂੰ ਕੁਝ ਮਾੜੀਆਂ ਕੰਪਨੀਆਂ ਵੀ ਨਾਲ ਬਾਏ ਕਰਨੀਆਂ, ਠੀਕ। ਜਿਹੜੇ ਸ਼ੇਅਰਸ ਤੁਹਾਨੂੰ ਮੈਂ ਦੱਸੇ ਆ, <clears throat> ਇੱਥੇ ਹੈਗਾ ਪਿਕ ਐਂਡ ਚੂਜ਼। ਜਿਵੇਂ ਆਪਾਂ IPL ਦੀ ਟੀਮ ਬਣਾਉਂਦੇ, ਉਹ ਕੀ ਕਰਦੇ ਆ, ਇੰਡੈਕਸ ਨਹੀਂ ਮੈਂ ਬਾਏ ਕਰਨਾ, ਮੈਂ ਸਾਰੇ ਕਿਉਂ ਬਾਏ ਕਰੂੰਗਾ, ਮੈਂ ਪਿਕ ਐਂਡ ਚੂਜ਼ ਕਰੂੰਗਾ ਜਿਹੜੇ ਮੈਨੂੰ ਸਭ ਤੋਂ ਵਧੀਆ ਲੱਗ ਰਹੇ ਆ, ਜਿਹੜੇ ਮੇਰੇ ਪਸੰਦੀਦਾ ਨੇ, ਜਿਹੜੇ ਮੇਰੇ ਫੇਵਰਟ ਨੇ, ਜਿਹੜੇ ਬੈਸਟ ਨੇ, ਮੈਂ ਹਰੇਕ ਦੇ ਬੈਸਟ ਚੂਜ਼ ਕਰ। ਤਾਂ ਇਹ ਮੇਰਾ ਜਵਾਬ ਸੀਗਾ। ਤੁਸੀਂ ਕਿਹਾ ਕਿ ਇਹਦੇ ਨਾਲੋਂ ਤਾਂ ਫਿਰ ਇੰਡੈਕਸ ਬਾਏ ਕਰ ਲਾਂ, ਤਾਂ ਮੈਂ ਇੰਡੈਕਸ ਨਹੀਂ ਬਾਏ ਕਰੂੰਗਾ। ਮੈਂ ਕਿਉਂ ਇੱਕੋ ਹੀ ਸੈਕਟਰ ਦੀਆਂ ਮਾੜੀਆਂ ਕੰਪਨੀਆਂ ਪਿਕ ਕਰਾਂ? ਜਿਹੜੀਆਂ 180 ਕੰਪਨੀਆਂ ਮੈਂ ਆਪਣੇ ਲਈ ਪੋਰਟਫੋਲੀਓ ਬਣਾਇਆ ਵਾ, ਉਹ ਮੈਂ ਆਲਮੋਸਟ ਪਹਿਲਾਂ ਤਾਂ ਉਹ ਸੈਕਟਰ ਪਿਕ ਕੀਤੇ ਆ, ਮੈਂ ਬਹੁਤ ਸਾਰੇ ਸੈਕਟਰ ਛੱਡ ਤੇ। ਜੇ ਤੁਸੀਂ ਕਿਸੇ ਨੇ ਧਿਆਨ ਨਾਲ ਦੇਖਿਆ ਹੋਊਗਾ, ਜੋ ਮੈਨੂੰ ਐਜ਼ ਟੀਚਰ ਵੀ ਪਤਾ, ਤੁਸੀਂ ਸਾਰਿਆਂ ਨੇ ਤਾਂ ਇੰਨਾ ਨਹੀਂ ਹਾਲੇ ਦੇਖਿਆ ਹੋਣਾ ਪ੍ਰੋਪਰ, ਤੇ ਕਿਉਂਕਿ ਉਹ ਕੰਪਨੀਆਂ ਹੀ ਬਹੁਤ ਜ਼ਿਆਦਾ ਨੇ, <clears throat> ਤਾਂ ਬਹੁਤ ਸਾਰੇ ਸੈਕਟਰ ਜਿਨ੍ਹਾਂ ਨੂੰ ਮੈਂ ਮੈਂਸ਼ਨ ਹੀ ਨਹੀਂ ਕੀਤਾ, ਉਹਨਾਂ ਦੀ ਇੱਕ ਵੀ ਕੰਪਨੀ ਮੈਂ ਬਾਈ ਨਹੀਂ ਕੀਤੀ। ਤਾਂ ਸਭ ਤੋਂ ਪਹਿਲਾਂ ਮੈਂ ਉਹ ਵਾਲੇ ਸੈਕਟਰ ਚੱਕੇ ਆ ਜਿਹੜੇ ਸੈਕਟਰ ਬਹੁਤ ਵਧੀਆ, ਉਸ ਤੋਂ ਬਾਅਦ ਫਿਰ ਉਹਨਾਂ ਦੇ ਵਿੱਚ ਕੰਪਨੀਆਂ ਉਹ ਚੱਕੀਆਂ ਨੇ ਜਿਹੜੀਆਂ ਕੰਪਨੀਆਂ ਬਹੁਤ, ਤਾਂ ਮੈਂ ਆਪ ਜਾ ਕੇ ਸ਼ਾਪਿੰਗ ਕੀਤੀ। ਤਾਂ ਇਹ ਮੇਰਾ ਆਨਸਰ ਸੀਗਾ ਤੁਹਾਡਾ ਇੰਡੈਕਸ। ਹੁਣ ਆ ਗਈ ਗੱਲ 30। ਤੁਸੀਂ ਕਿਹਾ ਕਿ ਇਹ ਗੱਲ ਕਦੇ ਨਹੀਂ ਸੁਣੀ, 20 ਸ਼ੇਅਰ ਤੱਕ ਰਹਿਣਾ ਚਾਹੀਦਾ। ਹੁਣ ਮੈਂ ਇੱਥੇ ਤੁਹਾਨੂੰ ਇਸ ਚੀਜ਼ ਦਾ ਆਨਸਰ, ਜਿਹੜੀ 20 ਸ਼ੇਅਰ ਇਨ ਪੋਰਟਫੋਲੀਓ ਦੀ ਥਿਉਰੀ ਆ, ਇਹ ਥਿਉਰੀ ਕਿਹਨੇ ਦਿੱਤੀ? ਇਹ ਥਿਉਰੀ ਸਭ ਤੋਂ ਪਹਿਲਾਂ ਉਹੀ ਬਾਬਾ ਵੈਰਨ ਬਫੇ ਨੇ ਦਿੱਤਾ। <clears throat> ਵੈਰਨ ਬਫੇ ਦੇਖੋ ਲੈਜੈਂਡ ਬੰਦਾ ਹੈ, ਠੀਕ ਹੈ, ਬਟ ਸਟਿਲ ਗੱਲ ਕਰਨੀ ਚਾਹੀਦੀ ਆ। ਹੁਣ ਉਹਨਾਂ ਨੂੰ ਬਹੁਤ ਵੱਡੇ ਵੱਡੇ ਇਨਵੈਸਟਰ ਅੱਡ ਟਾਈਮ ਦੇ ਉੱਪਰ ਮਿਲਦੇ ਰਹੇ ਆ। ਰਾਮਦੇਵ ਅਗਰਵਾਲ, ਜਿਨ੍ਹਾਂ ਦੀ ਮੈਂ ਬਹੁਤ ਵਾਰ ਗੱਲ ਕਰਦਾ ਹੁੰਦਾ, ਉਹ ਵੀ ਉਹਨਾਂ ਨੂੰ ਮਿਲੇ। ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਸਿਰਫ 20 ਸ਼ੇਅਰ ਰੱਖੋ ਆਪਣੇ ਪੋਰਟਫੋਲੀਓ 'ਚ, ਉਸ ਤੋਂ ਜ਼ਿਆਦਾ ਨਾ ਰੱਖੋ। ਹੁਣ ਮੈਂ ਤੁਹਾਨੂੰ ਵੈਰਨ ਬਫੇ ਬਾਰੇ ਆਪਾਂ ਵੀ ਬਹੁਤ ਚੰਗੀਆਂ ਗੱਲਾਂ ਕੀਤੀਆਂ, ਉਹਨਾਂ ਦੇ ਉੱਪਰ ਬਹੁਤ ਸਾਰੀਆਂ ਕਿਤਾਬਾਂ। ਅੱਜ ਦਾ ਦੇਖੋ, ਇੱਕ ਚੀਜ਼ ਮੈਂ ਪਹਿਲਾਂ ਹੀ ਬੋਲ ਦੇਣਾ, ਮੇਰਾ ਅੱਜ ਦਾ ਵੀਡੀਓ ਬਹੁਤ ਲੰਬਾ ਹੋਣ ਜਾ ਰਿਹਾ, ਬਟ ਤੁਸੀਂ ਆਪਾਂ ਸੀਰੀਅਲ ਵੀ ਦੇਖਦੇ ਹਾਂ, ਮੂਵੀ ਵੀ ਦੇਖਦੇ ਹਾਂ, ਅੱਜ ਦੀਆਂ ਗੱਲਾਂ ਥੋੜੀਆਂ ਹੋਰ ਤਰ੍ਹਾਂ ਦੀਆਂ ਹੋਣਗੀਆਂ, ਥੋੜੀਆਂ ਕੰਮ ਦੀਆਂ ਹੋਣਗੀਆਂ, ਪਲੀਜ਼ ਸੁਣ ਲਿਓ, ਡਾਟਾ ਬਹੁਤ ਘੱਟ ਹੋਊਗਾ। ਤਾਂ ਜਿਹੜੇ ਵੀ ਬੰਦੇ ਨੂੰ ਮਿਲੇ, ਹਰੇਕ ਨੂੰ ਕਹਿੰਦਾ ਵੀ ਹਾਂ, ਅੱਛਾ ਨਹੀਂ, ਮੈਂ ਕੁਝ ਹੋਰ ਕਹਿ ਰਿਹਾ ਸੀ ਕਿ ਉਹਨਾਂ ਦੇ ਉੱਪਰ ਬਹੁਤ ਸਾਰੀਆਂ ਮੂਵੀ ਸਭ ਕੁਝ ਆ, ਮਤਲਬ ਉਹ ਬੰਦਾ ਇੱਕ ਲੈਜੈਂਡਰੀ ਇਨਸਾਨ ਬਣ ਗਿਆ, ਲੈਜੈਂਡਰੀ ਫਿਗਰ ਆ। ਬਟ ਹਰ ਚੀਜ਼ ਨੂੰ, ਹਰ ਥਿਉਰੀ ਨੂੰ ਦੇਖਣ ਦੇ ਅੱਡ ਅੱਡ ਐਂਗਲ, ਉਹਨਾਂ ਦੀ ਇਨਵੈਸਟਮੈਂਟ ਦਾ ਇੱਕ ਹੋਰ ਐਂਗਲ ਵੀ ਜਿਹੜਾ ਤੁਸੀਂ ਸ਼ਾਇਦ ਨਹੀਂ ਜਾਣਦੇ। ਵੈਰਨ ਬਫੇ ਦੀ ਇਨਵੈਸਟਮੈਂਟ ਦਾ ਪਰ ਈਅਰ ਗਰੋਥ ਰੇਟ ਕੀ ਤੁਹਾਨੂੰ ਪਤਾ ਕਿੰਨਾ? 20%, ਸਿਰਫ ਹੀ 20%। 20% ਦੀ ਪਰ ਈਅਰ ਗਰੋਥ ਇੱਕ ਮੀਡੀਓਕਰ ਗਰੋਥ। ਵੈਰਨ ਬਫੇ ਦੀ ਸਟਰੈਂਥ ਕਿੱਥੇ ਰਹੀ ਆ? ਉਹਨਾਂ ਦਾ ਟਾਈਮ। ਵੈਰਨ ਬਫੇ ਉਹਨਾਂ ਦੁਨੀਆ ਦੇ ਲੱਕੀ ਇਨਸਾਨਾਂ ਦੇ ਵਿੱਚੋਂ ਇੱਕ ਨੇ, ਉਹ ਆਪਣੇ ਬਜ਼ੁਰਗ ਜਿਹੜੇ ਮਤਲਬ ਬਹੁਤ ਲੰਬੀ ਉਮਰ ਭੋਗ ਰਹੇ ਆ, ਅੱਜ ਵੀ ਉਹ ਹੈਗੇ ਆ ਦੁਨੀਆ ਤੇ, ਬਹੁਤ ਲੰਬੀ ਉਮਰ। ਦੂਸਰਾ, <clears throat> ਜਦੋਂ ਉਹਨਾਂ ਨੇ ਇਨਵੈਸਟਮੈਂਟ ਸਟਾਰਟ ਕੀਤੀ, ਆਪਣੀ ਅਰਲੀ ਟੀਨ ਏਜ ਤੋਂ ਸਟਾਰਟ ਕਰ। ਵੈਰਨ ਬਫੇ ਦੀ ਸਟਰੈਂਥ ਹੈਗੀ ਆ ਉਹਨਾਂ ਦੀ ਟਾਈਮ। ਉਹ 20% ਜਦੋਂ ਟਾਈਮ ਦੇ ਨਾਲ ਗੁਣਾ ਹੋਇਆ ਤਾਂ ਉਦੋਂ ਗੱਲ ਬਣੀ। ਦੂਸਰੀ ਚੀਜ਼ ਦੱਸ ਦਿੰਦਾ, <clears throat> ਵੈਰਨ ਬਫੇ ਨੇ ਅਰਲੀ ਟੀਨਸ ਦੇ ਵਿੱਚ ਇਨਵੈਸਟਮੈਂਟ ਸਟਾਰਟ ਕੀਤੀ, 50 ਸਾਲ ਦੀ ਉਮਰ ਤੱਕ, 50 ਸਾਲ ਦੀ ਉਮਰ ਤੱਕ ਉਹਨਾਂ ਦਾ ਜਿਹੜਾ ਪੋਰਟਫੋਲੀਓ ਸੀ ਸਿਰਫ 2 ਗੁਣਾ, ਸਿਰਫ 2 ਗੁਣਾ। ਤਾਂ ਇਹ ਇੱਕ ਬਹੁਤ ਵੱਡਾ ਫਲਾਅ ਆ, ਫਲਾਅ ਮਤਲਬ ਕਮੀ ਆ 20 ਸ਼ੇਅਰਸ ਦੀ ਥਿਉਰੀ ਦੀ। ਬਟ ਹੁਣ ਤੁਹਾਨੂੰ ਸਚਿਨ ਨੇ ਕਹਿਤਾ ਕਿ ਇਸ ਤਰ੍ਹਾਂ ਸ਼ਾਟ ਮਾਰਨਾ, ਹੁਣ ਤੁਹਾਡੀ ਕੀ ਹਿੰਮਤ ਆ ਤੁਸੀਂ ਕਹੋਗੇ ਕਿ ਐ ਨਹੀਂ ਮਾਰਨਾ, ਮੈਂ ਤਾਂ ਐ ਖੇਡੂੰਗਾ? ਕਹੂਗਾ ਹੀ ਨਹੀਂ ਕੋਈ। ਆਇਨਸਟੀਨ ਨੇ ਕਹਿਤਾ ਕਿ ਇਹ ਫਾਰਮੂਲਾ ਹੈ, ਕੋਈ ਬੰਦਾ ਦੂਜਾ ਕਹੂਗਾ ਹੀ ਨਹੀਂ, ਖਤਮ ਹੋ ਜਾਂਦੀ ਹੈ। ਕਿਉਂਕਿ ਦੋ ਚੀਜ਼ਾਂ ਆ ਜਾਂਦੀਆਂ ਹਿਊਮਨ ਨੇਚਰ। ਪਹਿਲੀ, ਕਿਸੇ ਬਹੁਤ ਵੱਡੇ ਬੰਦੇ ਨੇ ਕਹਿਤਾ, ਆਪਾਂ ਉੱਥੇ ਹੀ ਕਹਿ ਦੇਣਾ ਕਿ ਬਸ ਗੱਲ ਖਤਮ ਕਰੋ, ਛੱਡੋ, ਪੰਗਾ ਹੀ ਨਹੀਂ ਲੈਣਾ ਬਾਬੇ ਨਾਲ, ਕਿਉਂ ਪੰਗਾ ਲੈਣਾ। ਦੂਸਰਾ, ਆਪਾਂ ਨੂੰ ਹੋ ਜਾਂਦਾ ਡਰ ਕਿ ਜੇ <clears throat> ਮੈਂ ਇੱਥੇ ਗਲਤ ਹੋ ਗਿਆ ਤਾਂ ਸਾਰੇ ਮੇਰਾ ਹੁਣ ਮਜ਼ਾਕ ਉਡਾਉਣਗੇ ਕਿ ਅੱਛਾ ਤੂੰ ਵੈਰਨ ਬਫੇ ਤੋਂ ਵੱਡਾ ਹੋ ਗਿਆ, ਤੂੰ ਕੁਝ ਜ਼ਿਆਦਾ ਵੱਡਾ ਕਰਦਾ। ਤੀਜੀ ਚੀਜ਼ ਇਹ ਹੋ ਜਾਂਦੀ ਆ ਕਿ ਆਪਾਂ ਨੂੰ ਇਹ ਲੱਗਦਾ ਕਿ ਹਾਂ ਜੇ ਉਹਨੇ ਕਿਹਾ ਤਾਂ ਬਸ ਬਿਲਕੁਲ ਸਹੀ ਆ, ਠੀਕ ਹੋ ਗਿਆ ਨਾ, ਹਾਂ ਠੀਕ ਆ, ਰਿਸਪੈਕਟ ਕਰੋ, ਹਰ ਬੰਦੇ ਤੋਂ ਸਿੱਖਣ ਨੂੰ ਕੁਝ ਮਿਲਦਾ, ਬਟ ਕੋਈ ਵੀ ਦੁਨੀਆ ਦਾ ਬੰਦਾ ਪਰਫੈਕਟ ਨਹੀਂ ਹੈ, ਕੋਈ ਵੀ। ਇੱਥੇ ਮੈਂ ਉਹਨਾਂ ਦੇ ਡਿਸਰਿਸਪੈਕਟ ਨਹੀਂ ਕਰ ਰਿਹਾ, ਬਿਲਕੁਲ ਨਹੀਂ ਕਰ ਰਿਹਾ, ਬਟ ਮੈਂ ਇਹ ਕਹਿ ਰਿਹਾ ਉਹਨਾਂ ਤੋਂ ਬਹੁਤ ਵੱਡੇ ਇਨਵੈਸਟਰ ਬੈਠੇ ਆ ਜਿਨ੍ਹਾਂ ਨੇ ਬਹੁਤ ਜ਼ਿਆਦਾ ਰਿਟਰਨ ਲਈ। ਤਾਂ ਜਿਹੜੀ ਇਹ 20 ਸਟਾਕਸ ਦੀ ਥਿਉਰੀ ਆ, ਇਹ ਕੋਈ ਬਹੁਤ ਹਾਰਡ ਐਂਡ ਫਾਸਟ ਹੋਣੇ। ਹੁਣ ਹੋ ਕੀ ਰਿਹਾ, ਕਿਉਂਕਿ ਹਰ ਕੋਈ ਵੈਰਨ ਬਫੇ ਫਾਰਮੂਲਾ ਸੈਲ ਕਰਦਾ ਵਾ, ਕਿਉਂਕਿ ਹਰੇਕ ਨੂੰ ਪਤਾ ਕਿ ਜਿਹਨੇ ਵੀ ਸ਼ੇਅਰ ਮਾਰਕੀਟ 'ਚ ਆਉਣਾ ਉਹ ਸਭ ਤੋਂ ਪਹਿਲਾਂ ਵੈਰਨ ਬਫੇ ਦੇ ਕੋਟ ਜਾਂ ਕੋਈ ਬੁੱਕ ਜਾਂ ਉਹਦੇ ਤੇ ਪ੍ਰੋਗਰਾਮ ਦੇਖ ਕੇ ਆ ਜਾਂਦਾ। ਤੇ ਜਿਨ੍ਹਾਂ ਨੇ ਵੀ ਉਹਨਾਂ ਨੂੰ ਪ੍ਰੋਡਕਟਸ ਵੇਚਣੀਆਂ ਨੇ, ਬ੍ਰੋਕਰੇਜ ਹਾਊਸਸ ਵਾਲੇ, ਉਹ ਵੀ ਕਹਿੰਦੇ ਹਾਂਜੀ ਹਾਂਜੀ ਵੈਰਨ ਬਫੇ ਬਿਲਕੁਲ ਜਾਣਦੇ ਆ ਜੀ, ਬਿਲਕੁਲ ਉਹਨਾਂ ਨੇ ਐਂ ਬੋਲਿਆ ਸੀ, ਅਸੀਂ ਵੀ ਐਸੇ ਤਰ੍ਹਾਂ ਹੀ ਕਰਦੇ। ਕੋਈ ਕਿਉਂ ਕਹੂਗਾ ਜਦੋਂ ਉਹਨਾਂ ਨੇ ਆਪਣੀ ਪ੍ਰੋਡਕਟ ਤੁਹਾਨੂੰ ਸੈਲ ਕਰਨੀ ਕਿ ਹਾਂ ਵੈਰਨ ਬਫੇ ਨੇ ਕਿਹਾ ਸੀ, ਨਹੀਂ ਨਹੀਂ ਉਹ ਗਲਤ ਨੇ, ਹਿੰਮਤ ਨਹੀਂ ਹੈ। ਕਿਉਂ, ਕਿਵੇਂ ਕਹਿ ਸਕਦੇ ਹੋ ਤੁਸੀਂ? ਅਗਲੇ ਨੇ ਕਹਿਣਾ ਠੀਕ ਆ, ਮੈਂ ਤੇਰੇ ਤੋਂ ਸਮਾਨ ਨਹੀਂ ਲੈ ਰਿਹਾ, ਮੈਂ ਤੇਰੇ ਤੋਂ ਬ੍ਰੋਕਰੇਜ ਵਾਲਾ ਉਹ ਸਭ ਕੁਝ ਨਹੀਂ ਕਰ ਰਿਹਾ, ਜਾਂ ਮੈਂ ਤੇਰਾ ਵੀਡੀਓ ਨਹੀਂ ਦੇਖ ਰਿਹਾ, ਇਹ ਤਾਂ ਕਮਲਾ ਬੰਦਾ ਵਾ, ਫਾਈਨ। ਤਾਂ ਇਹ ਚੀਜ਼ ਆ ਉਹਦੇ ਵਿੱਚ। ਅੱਜ ਦੇ ਮੈਂ ਤੁਹਾਨੂੰ ਇੱਕ ਵੈਬਸਾਈਟ ਦੱਸੀ ਸੀ, ਇਸ ਟਾਈਮ ਮੈਨੂੰ ਉਹਦਾ ਨਾਮ ਭੁੱਲ ਗਿਆ, ਤੁਸੀਂ ਮੇਰੇ ਉਸ ਵੀਡੀਓ ਦੇ ਵਿੱਚ ਜਾ ਕੇ ਉਹਨੂੰ ਚੈੱਕ ਕਰ ਸਕਦੇ ਹੋ ਕਿ ਕਿ ਤੁਸੀਂ ਖੁਦ ਸ਼ੇਅਰ ਮਾਰਕੀਟ ਦੇ ਬਾਰੇ, ਸਟਾਕਸ ਬਾਰੇ ਰਿਸਰਚ ਕਿਵੇਂ ਕਰ ਸਕਦੇ ਹੋ। ਉਹਦੇ ਵਿੱਚ ਇੱਕ ਵੈਬਸਾਈਟ ਦੇ ਉੱਪਰ ਮੈਂ ਤੁਹਾਨੂੰ ਪੋਰਟਫੋਲੀਓਜ਼ ਦਿਖਾਏ ਸੀਗੇ ਅੱਡ ਅੱਡ ਇਨਵੈਸਟਰਸ। ਉਹਦੇ ਵਿੱਚ ਹੀ ਤੁਸੀਂ ਦੇਖੋਗੇ ਉਹ 20 ਤੋਂ ਕਿਤੇ ਜ਼ਿਆਦਾ, ਤੇ ਉਹ ਸਿਰਫ ਜਿਹੜੇ ਉੱਥੇ ਦਿਖਾ ਰਹੇ ਆ ਉਹੀ ਬਹੁਤ ਜ਼ਿਆਦਾ ਨੇ। 50-60 ਸ਼ੇਅਰ ਤਾਂ ਉਹਨਾਂ ਕੋਲ ਉਹੀ ਪਏ ਆ, ਤੇ ਉਹ ਵੀ ਸਿਰਫ ਉਹ ਨੇ ਜਿਹੜੇ ਉਹਨਾਂ ਕੋਲ ਕਰੋੜਾਂ ਜਾਂ ਅਰਬਾਂ ਦੇ ਇੰਨੇ ਰੁਪਏ ਖਰਚ ਕੇ ਉਹਨਾਂ ਨੇ ਲਾਏ। ਉਸ ਤੋਂ ਇਲਾਵਾ ਜਿਹੜੇ ਛੋਟੇ ਆ ਗਏ, 2 ਕਰੋੜ 4 ਕਰੋੜ ਲੱਗਿਆ, 60 ਲੱਖ ਲੱਗਿਆ, 70 ਲੱਖ ਲੱਗਿਆ, ਉਹਨਾਂ ਕੋਲ ਬਹੁਤ ਜ਼ਿਆਦਾ ਨੇ, ਬਹੁਤ ਹੀ ਜ਼ਿਆਦਾ। ਉਹਨਾਂ ਕੋਲ ਸੈਂਕੜੇ ਸ਼ੇਅਰ ਪਏ ਹਰੇਕ ਦੇ ਕੋਲੇ। ਤਾਂ ਉਹ ਇੱਕ ਵਾਰਨ ਬਫੇ ਨੇ ਇੱਕ ਵਾਰ ਬੋਲਤਾ 20 ਸ਼ੇਅਰ ਦੀ ਥਿਉਰੀ, ਤਾਂ ਉਹ ਹਾਰਡ ਐਂਡ ਫਾਸਟ ਰੂਲ ਨਹੀਂ ਹੋ ਗਿਆ, ਪੱਥਰ ਤੇ ਲਕੀਰ ਨਹੀਂ ਹੈਗੀ। ਉਸ ਤੋਂ ਅੱਗੇ ਚੱਲਦੇ ਆ, ਉਸ ਤੋਂ ਅੱਗੇ ਇਹ ਚੱਲਦੇ ਆ, ਇੰਨੇ ਸਾਲ ਹੋ ਗਏ ਮੈਨੂੰ ਮਾਰਕੀਟ 'ਚ ਕੰਮ ਕਰਦੇ, ਇੱਕ MON 100, ਕਿਉਂਕਿ ਉਹ ETF ਉਹ ਚੀਜ਼ ਹੀ ਵੱਖਰੀ ਐ, ਐਸੇ ਕਰਕੇ ਉਹਨੂੰ ਮੈਂ ਮਾਰਕੀਟ ਦਾ ਡਾਇਨਾਸੌਰ ਕਹਿੰਦਾ ਹੁੰਦਾ। ਉਹਨੂੰ ਛੱਡ ਕੇ ਮੈਨੂੰ ਕੋਈ ਇਹੋ ਜਿਹੀ ਕੰਪਨੀ ਯਾਦ ਨਹੀਂ ਹੈਗੀ ਜਿਹੜੀ ਬਸ ਐਸੇ ਤਰ੍ਹਾਂ ਹੀ ਭੱਜੇਗੀ, ਜਿਹੜੇ ਕਿਸੇ ਨਾ ਕਿਸੇ ਟਾਈਮ ਇੱਕ ਬੁਰੇ ਟਾਈਮ 'ਚ ਨਹੀਂ ਫਸ। ਮੈਂ ਕੱਲ ਤੁਹਾਨੂੰ ਹਿੰਦੁਸਤਾਨ ਯੂਨੀਲੀਵਰ ਤੇ ਰਿਲਾਇੰਸ ਇੰਡਸਟਰੀਜ਼ ਬੋਲੇ ਸੀ ਕਿ 5 ਜਾਂ 6 ਸਾਲ ਦਾ ਟਾਈਮ ਇਹੋ ਜਿਹਾ ਸੀ, ਉਹ ਐਸ ਇੱਕ ਮਤਲਬ ਫੁੱਟੇ ਤੇ ਆਪਾਂ ਰੱਖਦੀ, ਉਹ ਸਿੱਧਾ ਐਵੇਂ ਗ੍ਰਾਫ ਚੱਲਿਆ, ਉਹ ਹਿੱਲੇ ਹੀ ਨਹੀਂ, 1% ਵੀ ਨਹੀਂ। ਟਾਟਾ ਮੋਟਰਸ ਦੀ ਐਗਜ਼ਾਮਪਲ ਮੈਂ ਤੁਹਾਨੂੰ ਬਹੁਤ ਵਾਰ ਦਿੱਤੀ, ਬਹੁਤ ਬੁਰੀ ਤਰ੍ਹਾਂ ਪਿੱਟਿਆ। ਅਪੋਲੋ ਹਸਪੀਟਲ ਅੱਜ ਬਹੁਤ ਉੱਪਰ ਤੁਰਿਆ ਫਿਰਦਾ, ਬਹੁਤ ਹਵਾ 'ਚ ਉੱਡ ਰਹੇ ਆ, ਸ਼ੇਅਰ ਪਲੈਜ ਹੋਏ ਸੀ ਬਹੁਤ ਬੁਰੀ ਤਰ੍ਹਾਂ, ਸਾਰੀਆਂ ਨੈਗੇਟਿਵ ਨਿਊਜ਼ ਸੀ, ਬੁਰਾ ਹਾਲ ਹੋਇਆ ਸੀ। ਕਿਹੜੀ ਕੰਪਨੀ ਇਹੋ ਜਿਹੀ ਆ ਜਿਹੜੀ ਇੱਕ ਟਾਈਮ ਦੇ ਉੱਪਰ ਕੁਝ ਸਾਲਾਂ ਦੇ ਲਈ ਬਹੁਤ ਬੁਰੇ ਟਾਈਮ 'ਚ ਨਹੀਂ ਫਸੀ? ਹਰ ਕੋਈ ਕੰਪਨੀ ਫਸੀ। ਤਾਂ ਜੇ ਤੁਸੀਂ 20 ਕੰਪਨੀਆਂ ਜਾਂ 10 ਕੰਪਨੀਆਂ ਰੱਖੋਗੇ ਤੇ ਜੇ ਤੁਹਾਡੀਆਂ 2 ਜਾਂ 3 ਕੰਪਨੀਆਂ ਉਹਨਾਂ ਦੇ ਵਿੱਚ ਹੀ ਲੱਗ ਗਈਆਂ ਤਾਂ ਫਿਰ ਕੀ ਕਰੋ? ਠੀਕ ਹੈ, ਹੁਣ ਆ ਗਈ ਮੇਰੀ ਇਸ ਤੋਂ ਅਗਲੀ। ਦੇਖੋ, ਹਰ ਇੱਕ ਬੰਦੇ ਦਾ ਕੰਮ ਕਰਨ ਦਾ ਤਰੀਕਾ ਡਿਫਰੈਂਟ, ਠੀਕ ਹੈ ਜੀ। ਹੁਣ ਮੇਰੀ ਏਜ ਚਲੋ ਹੋਰ ਹੋ ਗਈ, ਹੁਣ ਮੇਰੇ ਕੋਲ ਸਟੂਡੈਂਟ ਰਹਿੰਦੇ ਤਾਂ ਮੈਂ ਉਹਨਾਂ ਦੇ ਐਗਜ਼ਾਮਪਲ ਦੇ ਦਿੰਦਾ, ਉਹਨਾਂ ਨਾਲ ਗੱਲਾਂ ਕਰਦਾ ਰਹਿੰਦਾ। ਜਿਵੇਂ ਹੁਣ ਪਲੱਸ 2 ਵਾਲੇ ਬੱਚੇ ਆ, ਉਸ ਤੋਂ ਬਾਅਦ ਕਈ ਵਾਰੀ ਪੇਰੈਂਟਸ ਕਹਿ ਦਿੰਦੇ ਨੇ ਕਿ ਸਾਨੂੰ ਤਾਂ ਪਤਾ ਨਹੀਂ ਹੈਗਾ ਭਾਈ ਤੈਨੂੰ ਕੀ ਕਰਾਉਣਾ, ਅਸੀਂ ਕਿਸੇ ਨੂੰ ਪੁੱਛ ਲੈਂਦੇ ਹਾਂ, ਆਪਾਂ ਚੱਲ ਪੁੱਛ ਕੇ ਆਉਂਦੇ ਹਾਂ ਕੀ ਕਰੀਏ, ਇਹਨੂੰ ਕੈਨੇਡਾ ਭੇਜੀਏ ਕਿ ਆਸਟ੍ਰੇਲੀਆ ਭੇਜੀਏ ਕਿ ਆਇਲਸ ਨਾ ਕਰਾਈਏ, ਇੱਥੇ ਕੋਈ ਕੰਮ ਕਰਾਈਏ ਜਾਂ ਕਿਵੇਂ ਹੁੰਦਾ ਨਾ। ਹੁਣ 10 ਅੱਡ ਅੱਡ ਬੰਦਿਆਂ ਨੂੰ ਪੁੱਛਿਆ, ਹਰ ਬੰਦਾ ਡਿਫਰੈਂਟ ਚੀਜ਼ ਕਹੂਗਾ। ਕੋਈ ਬੰਦਾ ਹੋਊਗਾ ਜਿਹੜਾ ਕਹੂਗਾ ਨਹੀਂ ਛੱਡੋ ਜੀ ਇੱਥੇ ਕੀ ਹੈਗਾ, ਕੈਨੇਡਾ ਭੇਜੋ, ਕੋਈ ਕਹੂਗਾ ਨਹੀਂ ਕੈਨੇਡਾ ਨਹੀਂ ਆਸਟ੍ਰੇਲੀਆ, ਕੋਈ ਕਹੂਗਾ ਬਾਹਰ ਹੀ ਨਾ ਭੇਜੋ, ਕੋਈ ਕਹੂਗਾ ਨੌਕਰੀ ਦੇਖ ਲਓ, ਕੋਈ ਕਹੂਗਾ ਆਪਣਾ ਕੋਈ ਕੰਮ। ਮਤਲਬ ਹਰੇਕ ਬੰਦੇ ਦਾ ਤਰੀਕਾ ਉਸੇ ਤਰ੍ਹਾਂ ਹੀ ਮੇਰਾ ਕੰਮ ਕਰਨ ਦਾ ਤਰੀਕਾ 17 ਸਾਲ ਤੋਂ ਮੈਂ ਕੰਮ ਕਰ ਰਿਹਾ, ਥੰਬਨੇਲ ਤੇ 16 ਲਿਖਿਆ ਨਾ, ਉਹਨੂੰ ਵੀ ਅਪਡੇਟ ਕਰਨ ਵਾਲਾ ਹੈਗਾ, 17 ਕਰਾਂਗੇ। ਤੇ ਮੇਰਾ ਇਹੀ ਤਰੀਕਾ ਹੈ, ਮੈਨੂੰ ਇਹਦੇ ਨਾਲ ਹੀ ਸਕਸੈਸ, ਮਤਲਬ ਜਿੰਨੀ ਕੁ ਵੀ ਸਕਸੈਸ ਮਿਲਦੀ ਹੈ ਮੈਨੂੰ ਇਹਦੇ ਨਾਲ ਹੀ ਮਿਲਦੀ ਹੈ, ਮੈਨੂੰ ਇਹੀ ਤਰੀਕਾ ਸੂਟ ਕਰਦਾ। ਕਿਉਂਕਿ ਪਹਿਲੀ ਚੀਜ਼ ਤਾਂ ਮੈਂ 20 ਕੰਪਨੀ ਸਟਕ ਨਹੀਂ ਹੋਣਾ ਚਾਹੁੰਦਾ। ਮੈਨੂੰ ਹੁਣ ਕੋਈ ਪਤਾ ਨਹੀਂ ਉਹਨਾਂ ਚੋਂ ਕਿਹੜੀ ਕੰਪਨੀ ਕਦੋਂ ਕੀ ਹੋ ਜਾਣਾ ਵਾ। ਜਿਵੇਂ ਹੁਣ ਸੁਲਾ ਵਿਨਯਾਰਡ ਦੇ ਨਾਲ ਹੋਇਆ ਜਾਂ ਅੱਡ ਅੱਡ ਕੰਪਨੀਆਂ ਨਾਲ ਕਿਤੇ ਵੀ ਹੋ ਜਾਣਾ, ਆਪਾਂ ਨੂੰ ਨਹੀਂ ਪਤਾ ਫਿਊਚਰ ਦੇ ਵਿੱਚ ਕੀ ਹੋਣਾ, ਕਿਹੜੀ ਕੰਪਨੀ ਨੇ ਕਿੱਥੇ ਕਿਸੇ ਵੀ ਉਲਝਣ 'ਚ ਫਸ ਜਾਣਾ, ਇਹ ਤੁਹਾਨੂੰ ਨਹੀਂ ਪਤਾ। ਮੈਨੂੰ ਹਾਲੇ ਵੀ ਯਾਦ ਆ ਜਦੋਂ ਯੈਸ ਬੈਂਕ ਉੱਡਿਆ ਜਾ ਰਿਹਾ ਸੀਗਾ ਉੱਪਰ ਪਤੰਗ ਦੀ ਤਰ੍ਹਾਂ, ਕਿਸੇ ਦੇ ਚਿੱਤ ਚੇਤੇ ਨਹੀਂ ਸੀਗਾ। ਉਦੋਂ Yes Bank blue eyed boy ਸੀਗਾ ਸਟਾਕ ਮਾਰਕੀਟ। ਵਕਰਾਂਗੀ ਦੀ ਮੈਂ ਗੱਲ ਕੀਤੀ ਹੈ, 500 ਰੁਪਏ ਤੇ ਸ਼ੇਅਰ ਸੀਗਾ, 20 ਰੁਪਏ ਤੇ ਆ ਕੇ ਡਿੱਗਿਆ ਵਾ। ਬਲੂ ਆਈਡ ਬॉय ਸੀਗਾ ਸ਼ੇਅਰ ਮਾਰਕੀਟ, 500 ਰੁਪਏ ਤੋਂ 20 ਰੁਪਏ ਦੇ ਉੱਪਰ ਆਇਆ। ਹੁਣ ਉਹ ਵਾਲੇ ਲੋਕ ਜਿਹੜੇ ਕਹਿਣਗੇ ਕਿ ਨਹੀਂ ਬਸ 10 ਸ਼ੇਅਰ ਰੱਖਣੇ, 500 ਰੁਪਏ ਦੇ ਉੱਪਰ ਤੁਹਾਡਾ ਸ਼ੇਅਰ ਚੱਲ ਰਿਹਾ, ਉੱਪਰੋਂ ਜੇ ਤੁਸੀਂ ਸਾਰੀ ਇਨਵੈਸਟਮੈਂਟ 10 ਚ ਪਾਈ ਹੈ ਤਾਂ ਤੁਹਾਡੀ ਇੱਕ ਦੇ ਵਿੱਚ ਇਨਵੈਸਟਮੈਂਟ ਹੀ ਬਹੁਤ ਜ਼ਿਆਦਾ ਆ। ਤਾਂ ਜਦੋਂ 500 ਤੋਂ 20 ਦੇ ਉੱਪਰ ਆ ਕੇ ਡਿੱਗਣੀ ਆ ਤਾਂ ਸਿਰਫ ਇੱਕ ਚੀਜ਼ ਹੋਊਗੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਾਰਟ ਅਟੈਕ। ਤਾਂ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਸ਼ੇਅਰ ਮਾਰਕੀਟ ਦੇ ਵਿੱਚ ਹੈਗੀ ਹੈ, ਪਹਿਲਾਂ ਆਪਣੀ ਇਨਵੈਸਟਮੈਂਟ ਨੂੰ ਸੇਫ ਕਰੋ। ਮੈਂ ਉਹਨੂੰ ਇੰਨਾ ਕੁ ਡਿਲਿਊਟ ਕਰ ਦੂੰਗਾ ਕਿ ਜੇ ਮੇਰਾ ਇੱਕ ਸ਼ੇਅਰ, ਦੋ ਸ਼ੇਅਰ, ਈਵਨ ਤਿੰਨ ਸ਼ੇਅਰ, ਈਵਨ 10 ਸ਼ੇਅਰ ਮੇਰੇ ਬਿਲਕੁਲ ਅਗਲੇ ਕੁਝ ਸਾਲ ਲਈ ਮੈਨੂੰ ਵੇਟ ਕਰਨੀ ਪਊਗੀ, ਮੈਂ ਕਹੂੰਗਾ ਆਰਾਮ ਨਾਲ ਸੌਵੋ, ਕੋਈ ਟੈਨਸ਼ਨ ਨਹੀਂ। ਠੀਕ ਹੈ ਜੀ, ਤੁਸੀਂ 5 ਸਾਲ ਸੌਣਾ, ਆਰਾਮ ਨਾਲ ਸੌਂ। ਤੁਸੀਂ ਬਹੁਤ ਜ਼ਿਆਦਾ ਡਿੱਗੇ ਹੋਏ ਹੋ, ਮੈਂ ਕਿਤੇ ਨਾ ਕਿਤੇ ਤੁਹਾਨੂੰ ਬਾਏ ਕਰ ਲੂੰਗਾ, ਅਦਰਵਾਈਜ਼ ਮੈਨੂੰ ਕੋਈ ਫਰਕ ਨਹੀਂ। ਤੁਸੀਂ ਦਮ ਲਵੋ, ਆਰਾਮ ਨਾਲ ਘਰੇ ਬੈਠੋ, ਚਾਹ ਪਾਣੀ ਪੀਓ, ਆਪਣੇ ਬਾਕੀ ਦੇ ਲੱਗੇ ਹੋਏ ਆ ਬੰਦੇ, ਓਨਾ ਟਾਈਮ ਇਹ ਕੰਮ ਕਰ। ਦੂਸਰੀ ਚੀਜ਼, ਕਦੇ IT sector ਵਾਲੇ ਸ਼ੇਅਰਸ ਬਹੁਤ ਜ਼ਿਆਦਾ ਭੱਜਦੇ ਆ। ਹੁਣ ਪਿੱਛੇ ਜੇ ਕੈਮੀਕਲਸ ਦਾ ਦੌਰ ਆਇਆ ਸੀਗਾ, ਹਨਾ, ਹੁਣ ਬਿਲਕੁਲ ਬਸ ਭੁੱਲ ਹੀ ਗਏ, ਸ਼ੇਅਰ ਮਾਰਕੀਟ ਕੈਮੀਕਲ ਸਟਾਕਸ ਨੂੰ ਭੁੱਲ ਹੀ ਗਈ, ਉਹ ਬਿਲਕੁਲ ਪਿੱਟ ਰਹੇ ਆ। ਇੱਕ ਟਾਈਮ ਦੇ ਉੱਪਰ ਫਾਰਮਾ ਨੂੰ ਸਭ ਤੋਂ ਡਿਫੈਂਸਿਵ ਸੈਕਟਰ ਮੰਨਿਆ ਜਾਂਦਾ ਸੀਗਾ ਕਿ ਇਹ ਤਾਂ ਤੁਸੀਂ ਲੈ ਲਓ, ਇਹ ਬਸ ਵੱਧਦੇ ਹੀ ਜਾਂਦੇ ਹੁੰਦੇ। ਵੱਡੇ ਵੱਡੇ ਐਨਾਲਿਸਿਸ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਮਾਰਕੀਟ ਐਕਸਪਰਟ ਕਹਿੰਦੇ ਆ, ਉਹ ਵੀ ਐਂ ਕਹਿੰਦੇ ਹੁੰਦੇ ਸੀ। ਤਾਂ ਜਦੋਂ ਫਾਰਮਾ ਸੈਕਟਰ ਦੇ ਕੁੱਟ ਪੈਣੀ ਸ਼ੁਰੂ ਹੋਈ ਤਾਂ ਫਿਰ ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ ਵੀ ਹੁਣ ਅਸੀਂ ਲੋਕਾਂ ਨੂੰ ਮੂੰਹ ਕਿਵੇਂ ਦਿਖਾਈਏ, ਅਸੀਂ ਕਹਿ ਰਹੇ ਸੀਗੇ ਕਿ ਸਭ ਤੋਂ ਵਧੀਆ ਸ਼ੇਅਰ ਚੇਂਜ ਹੁੰਦੇ ਰਹੇ। ਅਗਲੇ ਦਿਨ ਸਟੋਰੀ ਚੇਂਜ ਹੋ ਜਾਏ। ਠੀਕ ਹੋ ਗਿਆ, ਸਾਰੀਆਂ ਕੰਪਨੀਆਂ ਰੱਖੋ। ਬਾਕੀ ਹਾਂ, ਇਹੀ ਚੀਜ਼ ਆ ਕਿ ਮੇਰਾ ਇਹ ਤਰੀਕਾ ਹੈ, ਮੈਂ ਕਿਸੇ ਨੂੰ ਦੇਖੋ ਫੋਰਸ ਨਹੀਂ ਕਰਦਾ, ਮੈਂ ਇੱਕ ਟੀਚਰ ਦੀ ਤਰ੍ਹਾਂ ਹੀ ਮੇਰਾ ਹੁੰਦਾ ਕਿ ਮੈਂ ਸਮਝਾਦਾ ਜਿੰਨੀ ਕੁ ਚੀਜ਼ ਮੈਨੂੰ ਪਤਾ, ਜਿਸ ਤਰ੍ਹਾਂ ਚੀਜ਼ ਮੈਂ ਕਰ ਰਿਹਾ, ਮੈਂ ਤੁਹਾਨੂੰ ਉਹ ਦੱਸ ਤੁਹਾਨੂੰ। ਹਾਂ, ਮੈਂ ਹੁਣ ਵੀ ਕਹਿ ਰਿਹਾ ਕਿ ਹਾਰਡ ਐਂਡ ਫਾਸਟ ਨਹੀਂ ਹੈਗਾ, ਮੈਂ ਕੋਈ ਡਿਕਟੇਟਰ ਨਹੀਂ ਹੈਗਾ, ਠੀਕ ਹੈ ਨਾ, ਕਿ ਹਾਂ ਨਹੀਂ ਬਸ ਜੇ ਤੁਸੀਂ ਮੇਰਾ ਚੈਨਲ ਦੇਖਣਾ ਤੁਹਾਨੂੰ ਇਹ ਲੈਣੇ ਹੀ ਪੈਣਗੇ, ਇਹੋ ਜਿਹਾ ਕੁਝ ਨਹੀਂ। ਮੈਂ ਸਿਰਫ ਇਹ ਕਹਿ ਰਿਹਾ ਕਿ ਮੈਂ ਤੁਹਾਨੂੰ ਆਪਣਾ ਕੰਮ ਕਰਕੇ ਦਿਖਾ ਰਿਹਾ। ਮੈਂ ਤੁਹਾਨੂੰ <clears throat> ਪਿਛਲੇ 2 ਦਿਨ ਆਪਣਾ ਇੱਕ ਪੋਰਟਫੋਲੀਓ ਬਣਾ ਕੇ ਦਿਖਾ। ਮੈਂ ਇਹ ਕਿਹਾ ਕਿ ਜੇ ਮੈਂ ਤੁਹਾਡੀ ਜਗ੍ਹਾ ਹੋਵਾਂ, ਮੈਂ ਇਸੇ ਤਰ੍ਹਾਂ ਹੀ ਕਰੂੰਗਾ। ਈਵਨ ਮੈਨੂੰ ਚਾਹੇ ਬਾਬਾ ਵਾਰਨ ਬਫੇ ਆ ਕੇ ਕਹਿ ਦੇਵੇ, ਚਾਹੇ ਈਵਨ ਰਾਮਦੇਵ ਅਗਰਵਾਲ ਆ ਕੇ ਮੈਨੂੰ ਕਹਿ ਦੇਣ ਕਿ ਤੂੰ 20 ਸ਼ੇਅਰ ਲੈ ਲੈ, ਮੈਂ ਕਹੂੰਗਾ ਵੀ ਨਹੀਂ ਲਊਂਗਾ, ਮੈਂ ਆਪਣੀ ਮਰਜ਼ੀ ਤਾਂ ਮੈਂ ਆਪਣਾ ਰਸਤਾ ਬਣਾਉਂਗਾ। ਹੁਣ ਤੁਹਾਨੂੰ ਮੈਂ ਇੱਥੇ ਇੱਕ ਲਾਸਟ ਚੀਜ਼ ਤੁਹਾਡੇ ਉਸ ਕੁਐਸਚਨ ਦੇ ਜਵਾਬ ਦੇ ਵਿੱਚ ਦਊਂਗਾ, ਕਹੂੰਗਾ, ਉਹ ਇਹ ਹੈਗੀ ਆ, ਵਾਰਨ ਬਫੇ, ਰਾਮਦੇਵ ਅਗਰਵਾਲ, ਇਹ ਜਿੰਨੇ ਵੀ ਲੋਕ ਨੇ ਨਾ, ਮੈਂ ਤੁਹਾਨੂੰ ਇੱਕ ਚੀਜ਼ ਆ, ਮੈਂ ਹਾਂ ਇਸ ਚੀਜ਼ 'ਚ ਬਹੁਤ ਡੂੰਘਾਈ 'ਚ ਨਹੀਂ ਜਾਊਂਗਾ, ਥੋੜਾ ਕੰਟਰੋਵਰਸ਼ੀਅਲ ਹੋ ਜਾਣਾ ਇੱਥੇ, ਠੀਕ ਹੋ ਗਿਆ ਨਾ। ਇਹ ਲੋਕ ਕੌਣ ਨੇ? ਇਹ ਹੈਗੇ ਆ ਵੱਡੇ ਇਨਵੈਸਟਰ। ਇਹ ਕਿੱਥੇ ਬੈਠੇ ਆ? ਇਹ ਫੋਨ ਕਰਕੇ ਕਿਸੇ ਤੋਂ ਵੀ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਆ। ਵੱਡੇ ਵੱਡੇ ਕੰਪਨੀ ਦੇ CEO ਇਹਨਾਂ ਦੇ ਪਿੱਛੇ, ਇਹਨਾਂ ਕੋਲੇ ਹਰ ਚੀਜ਼ ਦੀ ਇਨਫੋਰਮੇਸ਼ਨ। ਮੈਂ ਕਿਸੇ ਚੀਜ਼ ਦੇ ਵਿੱਚ ਐਵੇਂ ਨਹੀਂ ਕਹੂੰਗਾ, ਹੁਣ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਮੇਰੇ ਕੋਲ ਰਾਮਦੇਵ ਅਗਰਵਾਲ ਤੋਂ ਜ਼ਿਆਦਾ ਇਨਫੋਰਮੇਸ਼ਨ ਬਿਲਕੁਲ ਹੀ ਨਹੀਂ ਹੈਗੀ, ਕਦੇ ਹੋ ਵੀ ਨਹੀਂ ਸਕਦਾ। ਤਾਂ ਆਪਾਂ ਨੂੰ ਓਨੈਸਟ ਹੋਣਾ ਪਊਗਾ ਆਪਣੇ ਆਪ। ਜਿਹੜੇ ਲੋਕ 20 ਸ਼ੇਅਰ ਦੀ ਥਿਉਰੀ ਦੇ ਉੱਪਰ ਚੱਲਦੇ ਆ ਨਾ, ਉਹਨਾਂ ਕੋਲੇ ਅੰਦਰ ਦੀ ਇਨਫੋਰਮੇਸ਼ਨ ਸਾਰੀ ਪਈ ਆ। ਤੁਸੀਂ ਉਹਨੂੰ ਇਨਸਾਈਡ ਟ੍ਰੇਡਿੰਗ ਵੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਜੋ ਮਰਜ਼ੀ ਨਾਮ ਦੇ ਲਓ, ਕਿਹੜੀ ਕੰਪਨੀ ਨੇ ਅੱਗੇ ਕੀ ਕਰਨਾ ਮੇਰੇ ਤੋਂ 10 ਦਿਨ ਪਹਿਲਾਂ ਉਹਨਾਂ ਨੂੰ ਪਤਾ ਵਾ। 10 ਦਿਨ ਕੀ, ਕਈ ਵਾਰੀ ਤਾਂ ਹੋ ਸਕਦਾ ਆਪਾਂ ਨੂੰ ਪਤਾ ਹੀ ਨਾ ਹੋਵੇ ਕਿ ਅੱਗੇ ਆਹ ਚੀਜ਼ਾਂ ਹੋ ਰਹੀਆਂ, ਫਲਾਣੀ ਕੰਪਨੀ ਦਾ ਟਾਈ ਅਪ ਉਹਦੇ ਨਾਲ ਹੋ ਰਿਹਾ, ਫਲਾਣੀ ਕੰਪਨੀ ਅੱਗੇ ਆਹ ਪ੍ਰੋਡਕਟ ਬਣਾਊਗੀ, ਆਪਾਂ ਨੂੰ ਕੁਝ ਨਹੀਂ ਪਤਾ। ਤਾਂ ਉਹਨਾਂ ਦੇ ਲਈ ਬਹੁਤ ਈਜ਼ੀ ਆ ਇਹ ਚੀਜ਼ ਕਰਨਾ ਕਿ ਹਾਂ ਠੀਕ ਆ, ਓਕੇ, ਆਹ ਆਹ ਕਰ ਰਿਹਾ, ਮੈਂ ਆਹ ਵਾਲੇ 20 ਸ਼ੇਅਰ ਲੈ ਲਊ। ਮੇਰੇ ਵਰਗਾ ਬੰਦਾ ਜਿਹਨੂੰ ਉਹ ਚੀਜ਼ ਪਤਾ ਹੀ ਨਹੀਂ ਹੈਗੀ, ਜਿਹਨੇ ਸਿਰਫ ਇੰਟਰਨੈਟ ਦੇ ਉੱਪਰ ਹੀ ਰਿਲਾਈ ਕਰਨਾ, ਉੱਥੇ ਹੀ ਟੱਕਰਾਂ ਮਾਰਨੀਆਂ ਨੇ ਕਿ ਮੈਨੂੰ ਜਿੰਨੀ ਜ਼ਿਆਦਾ ਇਨਫੋਰਮੇਸ਼ਨ ਮਿਲ ਜੇ, ਤਾਂ ਮੈਂ ਆਪਣੀ ਗੱਲ ਕਰ ਰਿਹਾ, ਤਾਂ ਮੈਂ ਪਲੇ ਸੇਫ ਖੇਡੂੰਗਾ, ਠੀਕ ਹੋ ਗਿਆ ਨਾ। ਉਹ ਜਿਹਨੂੰ ਕਹਿੰਦੇ ਨੇ ਨਾ ਕਿ ਕਊਆ ਚਲਾ ਹੰਸ ਕੀ ਚਾਲ ਔਰ ਆਪਣੀ ਵੀ ਭੂਲ ਗਿਆ, ਠੀਕ ਹੈ ਨਾ। ਤਾਂ ਮੈਂ ਉਹ ਚੀਜ਼ ਨਹੀਂ ਕਰੂੰਗਾ, ਮੈਂ ਆਪਣੇ ਆਪ ਨੂੰ ਉੱਥੇ ਨਹੀਂ ਰੱਖਦਾ। ਮੈਨੂੰ ਪਤਾ ਮੇਰੀ ਜਿਹੜੀ ਨੌਲੇਜ ਆ ਉਹ ਬੜੀ ਸੀਮਤ ਆ, ਤਾਂ ਮੈਂ ਜਿੰਨੇ ਕੁ ਹਥਿਆਰ ਮੇਰੇ ਕੋਲੇ ਨੇ, ਮੈਂ ਉਹਨਾਂ ਦੇ ਨਾਲ ਬੈਸਟ ਖੇਡਣ ਦੀ ਕੋਸ਼ਿਸ਼ ਕਰੂੰ। ਜਿਹੜੇ ਲੋਕ 20 ਸ਼ੇਅਰ ਤੱਕ ਰਹਿੰਦੇ ਆ, ਮੈਂ ਤੁਹਾਨੂੰ ਦੁਬਾਰਾ ਉਹੀ ਚੀਜ਼ ਕਹਿ ਰਿਹਾ, ਉਹਨਾਂ ਕੋਲੇ ਬਹੁਤ ਨੌਲੇਜ ਆ, ਉਹਨਾਂ ਕੋਲ ਅੰਦਰ ਦੀ ਸਾਰੀ ਇਨਫੋਰਮੇਸ਼ਨ ਹੈਗੀ ਆ ਜਿਹੜੀ ਆਪਣੇ ਤੱਕ ਕਦੇ ਵੀ ਨਹੀਂ ਆਊਗੀ ਜੀ। ਤਾਂ ਹਾਂ, ਇੱਕ ਹੋਰ ਚੀਜ਼ ਆ, ਇਹ ਹੈਗਾ LONG TERM। ਇਹ ਜਿਹੜਾ ਮੈਂ ਪੋਰਟਫੋਲੀਓ ਬਣਾਇਆ ਸੀ, ਇਹ LONG TERM ਦਾ ਪੋਰਟਫੋਲੀਓ ਸੀ। ਇਹਦੇ ਵਿੱਚ ਕੀ ਹੋਊਗਾ? ਹਾਂ, ਇੱਕ ਹੋਰ ਚੀਜ਼ ਤੁਹਾਡੇ ਦਿਮਾਗ 'ਚ ਆ ਸਕਦੀ ਆ ਕਿ ਯਾਰ ਰੁਪਈਆ ਤਾਂ ਹੈਗਾ 1 ਲੱਖ ਜਾਂ ਰੁਪਈਆ ਹੈਗਾ 2 ਲੱਖ, ਲੱਗ ਗਿਆ 180 ਕੰਪਨੀ 'ਚ, ਚਲੋ 100 ਕੰਪਨੀਆਂ 'ਚ, ਤਾਂ ਇੱਕ ਦੇ ਵਿੱਚ ਲੱਗਿਆ ਹੀ ਕਿੰਨਾ ਕੁ ਤੇ ਸਾਨੂੰ ਪ੍ਰੋਫਿਟ ਹੀ ਕਿੰਨਾ ਕੁ ਹੋਣਾ ਵਾ? ਇਹ ਬੰਦੇ ਨੇ ਤਾਂ ਸਾਨੂੰ ਹਜ਼ਾਰ ਹਜ਼ਾਰ ਕਹਿਤਾ। ਹੁਣ ਇੱਥੇ ਦੇਖੋ, ਮੈਂ ਜਿਹੜਾ ਪੋਰਟਫੋਲੀਓ ਬਣਾਇਆ ਉਹ ਮੈਂ LONG TERM ਦੇ ਵਿੱਚ ਇਨਵੈਸਟਮੈਂਟ ਕਿੰਨੇ ਗੁਣਾ ਹੁੰਦੀ ਆ? 5 ਗੁਣਾ, 10 ਗੁਣਾ, ਹਨਾ, ਇਸ ਤਰ੍ਹਾਂ ਨਾਲ ਹੁੰਦੀ ਆ। ਤਾਂ ਈਵਨ ਜੇ ਤੁਸੀਂ 1000 ਵੀ ਲਾਇਆ, 100 ਕੰਪਨੀ 'ਚ ਲਾਇਆ, 120, ਤਾਂ ਤੁਹਾਡੀ ਇੱਕ ਇਨਵੈਸਟਮੈਂਟ ਵੀ 1000 ਤੋਂ 5000 ਹੋ ਜਾਣੀ ਆ। ਠੀਕ ਹੋ ਗਿਆ ਨਾ? ਆਪਾਂ ਉੱਥੇ ਕੁਝ ਪਰਸੈਂਟੇਜ ਥੋੜੀ ਖੇਡ ਰਹੇ ਹਾਂ ਕਿ ਇਹ ਬੰਦੇ ਨੇ ਕਹਿਤਾ ਕਿ 1000 ਲਾ ਦੋ, ਉਹ 20% ਬਣਿਆ ਸੀਗਾ ਤੇ 20% 'ਚ ਮੈਨੂੰ ਕਿੰਨਾ ਬਣਿਆ? 200, ਤੇ 200 ਲੈ ਕੇ ਮੈਂ ਕੀ ਕਰੂੰਗਾ? ਮੈਂ ਉਹ ਗੱਲ ਹੀ ਨਹੀਂ ਕੀਤੀ, ਮੈਂ ਸ਼ਾਰਟ ਟਰਮ ਦੀ ਗੱਲ ਹੀ ਨਹੀਂ ਕੀਤੀ, ਮੈਂ ਪੋਰਟਫੋਲੀਓ ਬਣਾਇਆ LONG TERM ਸਾਲਾਂ। ਖੁਸ਼ ਰਹੋ, ਆਬਾਦ ਰਹੋ। ਇਹ ਸੀਗਾ ਮੇਰਾ ਅੱਜ ਦਾ ਵੀਡੀਓ ਜੀ। ਤੇ ਅਗਲੇ ਵੀਡੀਓ ਦੇ ਵਿੱਚ ਆਪਾਂ ਹੁਣ ਜਿੰਨੇ ਵੀ ਤੁਸੀਂ ਕਈ ਕੁਐਸਚਨ ਨੇ ਜਿਹੜੇ ਬਹੁਤ ਹੀ ਵਧੀਆ ਇੰਟਰਸਟਿੰਗ ਪੁੱਛੇ ਗਏ ਆ ਕੁਐਸਚਨ, ਤੇ ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਕੁਐਸਚਨਸ ਦੇ ਆਨਸਰ ਦੇਣ। ਹੁਣ ਆਪਾਂ ਮਿਲਾਂਗੇ ਅਗਲੇ ਵੀਡੀਓ।